ਮਾਨ ਸਾਹਿਬ ਤਾਂ ਉੱਪਰੋਂ ਆਰਡਰ ਕਰ ਦਿੰਦੇ ਆ, ਠੀਕ ਹੈ, ਉਹਨਾਂ ਨੇ ਤਾਂ ਆਪਣਾ ਕੰਮ ਕਰਨਾ, ਲੇਕਿਨ ਜੋ ਨੀਚੇ ਅਫਸਰਸ਼ਾਹੀ ਹੈ ਉਹ ਕੰਮ ਨਹੀਂ ਕਰਕੇ ਰਾਜੀ ਭਾਜੀ। ਅੱਜ ਦੀ ਡੇਟ 'ਚ ਵੀ 60-70 ਸਾਲ ਦੀਆਂ ਜਿਨ੍ਹਾਂ ਨੂੰ ਆਦਤਾਂ ਪਈਆਂ ਹੋਈਆਂ, ਉਹ ਹੌਲੀ ਹੌਲੀ ਸੁਧਰਨੀਆਂ ਜੀ। ਬਿਜਲੀ ਫ੍ਰੀ ਕੀਤੀ ਆ, ਉਹ ਕਿਸੇ ਗਰੀਬ ਜਾਂ ਅਮੀਰ ਲਈ ਨਹੀਂ ਕੀਤੀ, ਸਭ ਲਈ ਕੀਤੀ ਹੈ।
ਪਿਛਲੀ ਵਾਰੀ ਮੇਰੇ ਖਿਆਲ ਨਾਲ ਨਾ ਐਮਐਲਏ ਸਾਹਿਬ ਵੀ ਕੈਪਟਨ ਸਾਹਿਬ ਨੂੰ ਮਿਲ ਨਹੀਂ ਸਕਦੇ ਸੀਗੇ। 5 ਸਾਲਾਂ ਵਿੱਚ ਉਹਦੇ ਮਹਿਲ ਦੇ ਨਾ ਦਰਵਾਜ਼ੇ ਨਹੀਂ ਖੋਲ੍ਹੇ।
ਸਾਨੂੰ ਇਹ ਚਾਹੀਦਾ ਕਿ ਕੋਈ ਵੱਡਾ ਚੇਂਜ ਆਵੇ, ਜਿਹਦੇ ਨਾਲ ਸਾਨੂੰ ਇਹ ਪਤਾ ਲੱਗੇ ਹਾਂ ਵੀ ਇਸ ਪੰਜਾਬ 'ਚ, ਇਸ ਲੁਧਿਆਣੇ 'ਚ ਮੀਡੀਅਮ ਕਲਾਸ ਬੰਦਾ ਵੀ ਰਹਿੰਦਾ ਵਾ।
ਹੁਣ ਕੋਈ ਕਹਿ ਨਹੀਂ ਸਕਦਾ ਵੀ ਸਾਨੂੰ ਨੌਕਰੀ ਲੈਣ ਵਾਸਤੇ, ਸਰਕਾਰੀ ਨੌਕਰੀ ਲੈਣ ਵਾਸਤੇ ਰਿਸ਼ਵਤ ਦੇਣੀ ਪੈਂਦੀ ਹੈ ਜੀ। ਇੱਕ ਬੰਦੇ ਦੇ ਘਰੇ ਬੈਠੇ 50,000, 60,000, 7000 ਸੈਲਰੀ ਲੱਗ ਜਾਏ ਜੀ।
ਅੱਜ ਸਿੱਖਿਆ ਦਾ ਜਿਹੜਾ ਮਿਆਰ ਹੈ, ਪੰਜਾਬ ਸਰਕਾਰ ਨੇ ਇੰਨਾ ਉੱਚਾ ਕਰਤਾ ਹੋਇਆ ਵੀ ਜਿਹੜੇ ਸਰਕਾਰੀ ਸਕੂਲ ਨੇ ਉਹ ਕਨਵੈਂਟ ਸਕੂਲ ਨੂੰ ਵੀ ਪਿੱਛੇ ਛੱਡਦੇ ਪਏ ਨੇ।
Jagbani ਪੰਜਾਬ Kesari ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸ ਤੇ 2 ਸਾਲ ਕੰਪਲੀਟ ਹੋ ਚੁੱਕੇ ਨੇ। ਸੋ 2 ਸਾਲ ਕੰਪਲੀਟ ਹੋਣ ਤੇ ਅੱਜ ਦੇਖਦੇ ਹਾਂ ਕਿ ਜੋ ਇੱਥੇ ਵਪਾਰੀ ਵਰਗ ਹੈ ਲੁਧਿਆਣੇ ਦੇ, ਉਹਨਾਂ ਦੇ ਨਾਲ ਅੱਜ ਗੱਲਬਾਤ ਕਰਦੇ ਹਾਂ ਕਿ ਜੋ ਕੀ ਉਹਨਾਂ ਦੇ ਰਿਵਿਊਜ਼ ਨੇ, ਕੀ ਉਹਨਾਂ ਨੂੰ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਲੱਗੀ ਹੈ, 2 ਸਾਲ ਕਿਸ ਤਰ੍ਹਾਂ ਦੇ ਰਹੇ ਨੇ। ਨਵੀਂ ਸਰਕਾਰ ਹੈ, ਪਹਿਲੀ ਵਾਰੀ ਸਰਕਾਰ ਜੋ ਇੱਕ ਬਦਲ ਕੇ ਆਈ ਸੀਗੀ, ਇੱਕ ਨਵਾਂ ਮੌਕਾ ਦਿੱਤਾ ਪੰਜਾਬ ਦੀ ਜੋ ਜਨਤਾ ਨੇ, ਇੱਕ ਨਵੀਂ ਸਰਕਾਰ ਨੂੰ ਇੱਕ ਨਵਾਂ ਮੌਕਾ ਦਿੱਤਾ। ਸੋ ਗੱਲਬਾਤ ਕਰਦੇ ਵਪਾਰੀਆਂ ਦੇ ਨਾਲ। ਜੀ ਸਰ, ਨਮਸਕਾਰ।
ਨਮਸਕਾਰ ਸਰ।
ਸਰ, 2 ਸਾਲ ਕੰਪਲੀਟ ਹੋ ਗਏ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨਵਾਂ ਮੌਕਾ ਦਿੱਤਾ ਸੀ, ਇੱਕ ਨਵੀਂ ਪਹਿਲ ਹੋਈ ਸੀ। ਸੋ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੀ ਰਹੀ ਹੈ ਕਾਰਗੁਜ਼ਾਰੀ?
ਸਰ, ਜੋ ਇਹਨਾਂ ਨੇ ਕੰਮ ਕੀਤਾ, ਆਮ ਆਦਮੀ ਪਾਰਟੀ ਨੇ ਕੰਮ ਤਾਂ ਬਹੁਤ ਵਧੀਆ ਕੀਤੇ ਹੈ। ਮਾਨ ਸਾਹਿਬ ਨੇ ਜੋ ਉੱਪਰੋਂ ਨਿਰਦੇਸ਼ ਦਿੱਤੇ ਆ, ਉਹ ਬਹੁਤ ਵਧੀਆ। ਜੋ ਵੀ ਉਹਨਾਂ ਨੇ ਆਪਣੇ ਕਾਨੂੰਨ ਲਾਗੂ ਕੀਤੇ, ਬਹੁਤ ਵਧੀਆ, ਬਟ ਥੋੜ੍ਹਾ ਜਿਹਾ ਨੀਚਲੇ ਲੈਵਲ 'ਤੇ ਆ ਕੇ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਮਾਨ ਸਾਹਿਬ ਤਾਂ ਉੱਪਰੋਂ ਆਰਡਰ ਕਰ ਦਿੰਦੇ ਆ, ਠੀਕ ਹੈ, ਉਹਨਾਂ ਨੇ ਤਾਂ ਆਪਣਾ ਕੰਮ ਕਰਨਾ, ਲੇਕਿਨ ਜੋ ਨੀਚੇ ਅਫਸਰਸ਼ਾਹੀ ਹੈ ਉਹ ਕੰਮ ਨਹੀਂ ਕਰਕੇ ਰਾਜੀ ਭਾਜੀ। ਅੱਜ ਦੀ ਡੇਟ 'ਚ ਵੀ ਉਹਨਾਂ ਨੇ ਖਿੱਚਿਆ ਬਹੁਤ ਹੋਇਆ ਕੰਮ ਨੂੰ, ਬਟ ਹਜੇ ਵੀ ਹੁਣ 60-70 ਸਾਲ ਦੀਆਂ ਜਿਨ੍ਹਾਂ ਨੂੰ ਆਦਤਾਂ ਪਈਆਂ ਹੋਈਆਂ, ਉਹ ਹੌਲੀ ਹੌਲੀ ਸੁਧਰਨੀਆਂ ਜੀ। ਹੁਣ ਕਿਉਂਕਿ 70 ਸਾਲ ਦੀ ਜਿਹੜੀਆਂ ਪਿਆ ਹੋਇਆ ਖਲਾਰਾ, ਉਹ ਸਮੇਟਦੇ ਸਮੇਟਦੇ ਹਜੇ ਟਾਈਮ ਲੱਗਣਾ, 2 ਸਾਲ ਜਾਂ 4 ਸਾਲ 'ਚ ਨਹੀਂ ਸਿਵਣਾ, ਉਹਨੂੰ ਥੋੜ੍ਹਾ ਟਾਈਮ ਲੱਗੇਗਾ। ਬਾਕੀ ਮਾਨ ਸਾਹਿਬ ਕੰਮ ਬਹੁਤ ਵਧੀਆ ਕਰ ਰਹੇ ਜੀ।
ਸੋ 2 ਸਾਲ ਦੇ ਵਿੱਚ ਕੋਈ ਇੱਕ ਇਹੋ ਜਿਹੀ ਗੱਲ ਜੋ ਤੁਹਾਨੂੰ ਸਭ ਤੋਂ ਵਧੀਆ ਲੱਗੀ ਹੋਵੇ ਸਰਕਾਰ ਦੀ?
ਸਰ, ਗਰੀਬ ਤਬਕੇ ਨੂੰ ਦੇਖਣਾ, ਮਿਡਲ ਕਲਾਸ ਨੂੰ ਦੇਖਣਾ। ਹੁਣ ਮੰਨ ਲਓ ਕਿਸੇ ਨੇ ਬਿਜਲੀ ਫ੍ਰੀ ਕੀਤੀ ਆ, ਉਹ ਕਿਸੇ ਗਰੀਬ ਜਾਂ ਅਮੀਰ ਲਈ ਨਹੀਂ ਕੀਤੀ, ਸਭ ਲਈ ਕੀਤੀ ਹੈ। ਉਹ ਮਿਡਲ ਕਲਾਸ ਵਾਸਤੇ ਵੀ ਕੀਤੀ ਹੈ। ਜੋ ਹੁਣ ਆਪਣਾ ਔਨਲਾਈਨ ਕੰਮ ਕਰਾਤੇ, ਜੋ ਵੀ ਸਰਕਾਰੀ ਕੰਮ ਕਾਫੀ ਔਨਲਾਈਨ ਕਰਤੇ ਆ, ਇਹਦੇ ਨਾਲ ਕਾਫੀ ਕਰਪਸ਼ਨ ਘਟੇਗੀ ਜੋ ਔਨਲਾਈਨ ਕੰਮ ਹੋਏਗਾ।
ਸੋ ਬਾਕੀ ਵੀ ਸਾਡੇ ਨਾਲ ਵਪਾਰੀ ਦੇ ਸਾਥੀ ਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ 2 ਸਾਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਕਾਰਗੁਜ਼ਾਰੀ ਇਸ ਦੀ?
ਬਹੁਤ ਵਧੀਆ ਢੰਗ ਨਾਲ ਦੇਖਦੇ ਹਾਂ ਜੀ ਕਿ ਵਪਾਰੀ ਵਰਗ ਦੇ ਵਿੱਚ ਵਪਾਰੀ ਵੀ ਬਹੁਤ ਖੁਸ਼ ਹੈ ਜੀ। ਸਰਕਾਰ ਵਪਾਰ ਮਿਲਣੀਆਂ, ਮੁੱਖ ਮੰਤਰੀ ਸਾਹਿਬ ਦੋ ਤਿੰਨ ਵਾਰੀ ਆ ਕੇ ਲੁਧਿਆਣੇ ਦੇ ਵਿੱਚ ਮਿਲ ਚੁੱਕੇ ਹੈ ਕਿ ਮਤਲਬ ਵਪਾਰੀਆਂ ਦੀ ਜੋ ਵੀ ਦਿੱਕਤਾਂ ਹੁੰਦੀਆਂ, ਮੌਕੇ 'ਤੇ ਅਫਸਰ ਸਾਹਿਬਾਨ ਬੈਠੇ ਹੁੰਦੇ ਆ, ਮੌਕੇ 'ਤੇ ਸੁਣਿਆ ਜਾਂਦਾ ਤੇ ਹੱਲ ਕੀਤਾ ਜਾਂਦਾ। ਇਹ ਤੋਂ ਸਰਕਾਰ ਦੀ ਮਨਸ਼ਾ ਪਤਾ ਲੱਗਦੀ ਹੈ ਜੀ ਕਿ ਸਰਕਾਰ ਵਪਾਰੀਆਂ ਦੇ ਪ੍ਰਤੀ ਤੇ ਆਪਣੀ ਜਨਤਾ ਦੇ ਪ੍ਰਤੀ ਕਿੰਨੀ ਸੁਹਿਰਦ ਹੈ, ਮਤਲਬ ਕਿ।
ਜੇ ਫਰਕ ਦੀ ਗੱਲ ਕਰੀਏ ਕਿ ਇੱਕ ਜਦੋਂ ਪੁਰਾਣੀਆਂ ਸਰਕਾਰਾਂ ਔਰ ਇੱਕ ਜੋ ਪਹਿਲੀ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸੋ ਡਿਫਰੈਂਸ ਕੀ ਦੇਖਦੇ ਹੋ ਤੁਸੀਂ ਦੋਨਾਂ ਦੇ ਵਿੱਚ?
ਪੱਤਰਕਾਰ ਸਾਹਿਬ, ਪਿਛਲੀ ਵਾਰੀ ਮੇਰੇ ਖਿਆਲ ਨਾਲ ਨਾ ਐਮਐਲਏ ਸਾਹਿਬ ਵੀ ਕੈਪਟਨ ਸਾਹਿਬ ਨੂੰ ਮਿਲ ਨਹੀਂ ਸਕਦੇ ਸੀਗੇ। 5 ਸਾਲਾਂ ਵਿੱਚ ਉਹਦੇ ਮਹਿਲ ਦੇ ਨਾ ਦਰਵਾਜ਼ੇ ਨਹੀਂ ਖੋਲ੍ਹੇ ਤੇ ਉਹੀ ਮੁੱਖ ਮੰਤਰੀ ਹੈ ਜੀ, ਮਤਲਬ 3 ਇਹ 2 ਸਾਲ ਹੋਏ ਆ ਤੇ ਲੁਧਿਆਣੇ ਨੇ ਕਿੰਨੇ ਗੇੜੇ ਲਾ ਚੁੱਕੇ ਆ, ਪੂਰੇ ਸਰਕਾਰ ਵਪਾਰ ਮਿਲਣੀ ਹੋ ਚੁੱਕੀ ਹੈ। ਇੱਥੋਂ ਵਪਾਰੀ ਵਰਗ ਦੇ ਵਿੱਚ ਬਹੁਤ ਖੁਸ਼ੀ ਦੀ ਦੌੜ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ। ਹੁਣ ਸਕੂਲ ਆਫ ਐਮੀਨੈਂਸ ਆਪਾਂ ਦੇਖ ਰਹੇ ਹਾਂ ਕਿ ਵਾਰ-ਵਾਰ ਫੋਨ ਆਉਂਦੇ ਪਏ ਕਿ ਸਕੂਲਾਂ ਦੇ ਵਿੱਚ ਦਾਖਲਾ ਕਰਾ ਦਿੱਤਾ ਜਾਵੇ, ਕਿ ਇਹ ਛੋਟੀ ਗੱਲ ਥੋੜ੍ਹਾ ਹੈਗੀ ਹੈ। ਸਕੂਲਾਂ ਦੇ ਵਿੱਚ ਸਵਿਮਿੰਗ ਪੂਲ, ਸਪੋਰਟਸ ਦੀਆਂ ਸਾਰੀਆਂ ਇੰਨੀਆਂ ਸਾਫ਼ ਸੁਥਰੇ ਐਡੇ ਵੱਡੇ ਲੈਵਲ 'ਤੇ ਸਕੂਲ ਬਣ ਗਏ ਆ। ਇਹ ਦੇਖੋ ਸਰਕਾਰ ਸਾਰੇ ਲੋਕਾਂ ਲਈ ਕਰ ਰਹੀ ਹੈ ਜੀ। ਇਹ ਸਾਰਾ ਵੇਵ ਸਾਰੀਆਂ ਬਹੁਤ ਜ਼ਿਆਦਾ ਖੁਸ਼ੀ ਦੀ ਲੋੜ ਹੈ ਜੀ। ਲੁਧਿਆਣੇ ਵਿੱਚ ਤਾਂ ਬਹੁਤ ਜ਼ਿਆਦਾ ਖੁਸ਼ੀ ਦੀ ਦੌਰ ਹੈ ਜੀ।
ਸੋ ਗਰੀਬ ਤਬਕੇ ਨੂੰ ਬੜੀ ਹੀ ਸਹੂਲਤ ਦਿੱਤੀ, ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਕਿਹਾ, ਇੱਧਰ ਵੀ ਕਿਹਾ ਕਿ ਗਰੀਬ ਤਬਕੇ ਨੂੰ ਬੜੀ ਸਹੂਲਤ ਦਿੱਤੀ ਹੈ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਬਿਜਲੀ ਮੁਫਤ ਕਰਤੀ ਤੇ ਬੱਚਿਆਂ ਦੀ ਸਿੱਖਿਆ ਉਹਦੇ ਵੱਲ ਧਿਆਨ ਦਿੱਤਾ ਜਾ ਰਿਹਾ ਪਿਆ ਵਾ, ਜਾਂ ਹੋਰ ਵੀ ਜਿੱਦਾਂ ਬੱਸਾਂ ਦਾ ਵਿੱਚ ਜੋ ਮਹਿਲਾਵਾਂ ਦਾ ਸਫ਼ਰ ਹੈ ਉਹਨੂੰ ਵੀ ਮੁਫਤ ਕੀਤਾ, ਤੁਸੀਂ ਇਸ ਚੀਜ਼ ਨੂੰ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਤੁਹਾਨੂੰ ਇਹ ਚੀਜ਼?
ਦੇਖੋ ਸਰ, ਜਿੰਨੀ ਕੁ ਸਾਨੂੰ ਐਕਸਪੀਰੀਅੰਸ ਹੈ ਜਾਂ ਜਿੰਨੀ ਕੁ ਸਾਡੀ ਉਮਰ ਹੈ, ਅਸੀਂ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਤੇ ਹਰ ਕਿਸੇ ਨੇ ਗਰੀਬ ਦਾ ਮੁੱਦਾ ਚੱਕਿਆ ਹੈ, ਜਾਂ ਆਪਾਂ ਪਿੰਡਾਂ ਦੀ ਗੱਲ ਕਰੀਏ ਕਿਸਾਨਾਂ ਦਾ ਮੁੱਦਾ ਚੱਕਿਆ। ਅਸੀਂ ਹਾਂ ਵਪਾਰੀ, ਅਸੀਂ ਹਾਂ ਮੀਡੀਅਮ ਕਲਾਸ ਬੰਦੇ, ਅੱਜ ਤੱਕ ਸਾਡੇ ਲਈ ਕਦੀ ਕੋਈ ਐਲਾਨ ਨਹੀਂ ਕੀਤਾ। ਔਰ ਇਹ ਜਿਹੜੀ ਸਰਕਾਰ ਆਈ ਸੀ, 92 ਐਮਐਲਏ ਕੋਈ ਥੋੜ੍ਹੇ ਨਹੀਂ ਹੁੰਦੇ, ਬੜੀ ਵੱਡੀ, ਜਿਹਨੂੰ ਆਪਾਂ ਪੰਜਾਬੀ ਕਹਿੰਦੇ ਹੁੰਮ ਹੁਮਾ ਕੇ ਸਰਕਾਰ ਆਈ ਹੈ। ਸਾਨੂੰ ਇਹ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦ ਹੈ ਕਿ ਸਾਡੀ ਮੀਡੀਅਮ ਕਲਾਸ ਵਾਸਤੇ ਕੋਈ ਅਨਾਉਂਸ ਕਰੇ, ਪਰ ਅਸੀਂ ਇਸ ਚੀਜ਼ ਦੀ ਵੇਟ 'ਚ ਹੀ ਹਾਂ ਕਿ ਫਿਲਹਾਲ ਸਾਨੂੰ ਕੋਈ ਜਿੰਨਾ ਚੇਂਜ ਆਉਣਾ ਚਾਹੀਦਾ, ਸਾਨੂੰ ਕੋਈ ਉੱਦਾਂ ਦਾ ਚੇਂਜ ਨਜ਼ਰ ਨਹੀਂ ਆਇਆ ਕਿ ਜਿੱਦਾਂ ਨੋਰਮਲੀ ਪਹਿਲਾਂ ਅਕਾਲੀ ਭਾਜਪਾ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ, ਉੱਦਾਂ ਹੀ ਸਾਨੂੰ ਉੱਦਾਂ ਹੀ ਫੀਲ ਹੋ ਰਿਹਾ ਵਾ। ਸਾਨੂੰ ਇਹ ਚਾਹੀਦਾ ਕਿ ਕੋਈ ਵੱਡਾ ਚੇਂਜ ਆਵੇ ਜਿਹਦੇ ਨਾਲ ਸਾਨੂੰ ਇਹ ਪਤਾ ਲੱਗੇ ਹਾਂ ਵੀ ਇਸ ਪੰਜਾਬ 'ਚ, ਇਸ ਲੁਧਿਆਣੇ 'ਚ ਮੀਡੀਅਮ ਕਲਾਸ ਬੰਦਾ ਵੀ ਰਹਿੰਦਾ ਵਾ। ਬਾਕੀ ਜੇ ਅਸੀਂ ਗੱਲ
ਤੁਹਾਡੀ ਕੋਈ ਸਪੈਸ਼ਲ ਮੰਗ ਇੱਦਾਂ ਦੀ ਸਰਕਾਰ ਨੂੰ, ਤੁਸੀਂ ਕਿਸ ਤਰ੍ਹਾਂ ਦਾ ਚੇਂਜ ਦੀ ਜਿੱਦਾਂ ਗੱਲ ਕਰ ਰਹੇ ਹੋ?
ਨਹੀਂ, ਇਸ ਤਰ੍ਹਾਂ ਸਾਡੀ ਕੋਈ ਇੱਦਾਂ ਨਹੀਂ, ਸਾਨੂੰ ਤਾਂ ਫੈਸਿਲਿਟੀਆਂ ਚਾਹੀਦੀਆਂ ਵਾ। ਜੇ ਜੇ ਸਾਨੂੰ ਦਿੱਕਤ ਆਉਂਦੀ ਹੈ, ਔਰ ਦਿੱਕਤਾਂ ਜਿਹੜੀਆਂ ਨੇ ਉਹ ਅਸੀਂ ਹਮੇਸ਼ਾ ਜੋ ਵੀ ਸਰਕਾਰ ਦੇ ਨੁਮਾਇੰਦੇ ਉਹਨਾਂ ਨੂੰ ਜ਼ਰੂਰ ਟਾਈਮ ਸਿਰ ਦੱਸਦੇ ਰਹਾਂਗੇ। ਜਿੱਦਾਂ ਸਾਡੇ ਐਮਐਲਏ ਸਾਹਿਬ ਨੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਸੈਂਟਰਲ ਦੇ, ਉਹ ਵੈਸੇ ਹੀ ਸੋਸ਼ਲ ਤੌਰ ਦੇ ਉੱਤੇ ਬੜੇ ਐਕਟਿਵ ਰਹਿੰਦੇ ਨੇ। ਜਦੋਂ ਐਮਐਲਏ ਨਹੀਂ ਸੀ ਉਦੋਂ ਵੀ ਐਕਟਿਵ ਰਹਿੰਦੇ ਨੇ, ਉਹ ਅੱਜ ਵੀ ਐਕਟਿਵ ਨੇ। ਅੱਜ ਵੀ ਦੇਖੋ ਮੇਰੇ ਖਿਆਲ 8-8 10-10 ਘੰਟੇ ਕੋਈ ਐਮਐਲਏ ਦਫ਼ਤਰ ਨਹੀਂ ਬੈਠਦਾ, ਉਹ ਬੈਠਦੇ ਨੇ। ਸਾਨੂੰ ਐਮਐਲਏ ਤੋਂ ਸਾਨੂੰ ਕੋਈ ਸ਼ਿਕਾਇਤ ਨਹੀਂ। ਸਾਨੂੰ ਇੱਕ ਇਹ ਹੈ ਕਿ ਸਾਰੀ ਸਰਕਾਰ ਦੇ ਅੱਗੇ ਸਾਡਾ ਇਹੀ ਹੈ ਕਿ ਗਰੀਬਾਂ ਤੋਂ ਇਲਾਵਾ ਜਿਹੜੇ ਮੀਡੀਅਮ ਕਲਾਸ ਬੰਦੇ ਨੇ ਉਹਨਾਂ ਨੂੰ ਵੀ ਥੋੜ੍ਹੀਆਂ ਫੈਸਿਲਿਟੀਆਂ ਦਿੱਤੀਆਂ ਜਾਣ, ਉਮੀਦ ਤੋਂ ਜ਼ਿਆਦਾ ਦਿੱਤੀਆਂ ਜਾਣ ਕਿ ਸਾਨੂੰ ਵੀ ਪਤਾ ਚੱਲੇ ਕਿ ਹਾਂ ਵੀ ਕੋਈ ਸਰਕਾਰ ਆਈ ਸੀ 92 ਐਮਐਲਏ ਲੈ ਕੇ।
ਸਰ, ਤੁਸੀਂ ਜੋ ਇਸ ਸਰਕਾਰ ਦੀ 2 ਸਾਲ ਦੀ ਕਾਰਗੁਜ਼ਾਰੀ ਨੂੰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ?
ਬਹੁਤ ਵਧੀਆ ਜੀ, ਫਰੈਂਡਲੀ ਸਰਕਾਰ ਹੈ, ਲੋਕਾਂ ਦੀ ਸੁਣਦੀ ਹੈ, ਬਿਜਲੀ ਫ੍ਰੀ ਕਰਤੀ ਹੈ। ਸਾਨੂੰ ਵੱਡੀ ਗੱਲ ਦੇਖੋ, ਆਮ ਘਰਾਂ ਦੇ ਪਰਿਵਾਰਾਂ ਦੇ ਬੰਦੇ ਜਿਹੜੇ ਕਿ ਸਰਕਾਰੀ ਨੌਕਰੀ ਬਾਰੇ ਸੋਚ ਨਹੀਂ ਸਕਦੇ ਸੀ, ਰਿਸ਼ਵਤ ਹੁੰਦੀ 20-20 ਲੱਖ ਰੁਪਏ ਰੇਟ ਤੇ ਹੁੰਦੇ ਸੀ, 10 ਲੱਖ, 20 ਲੱਖ, 25 ਲੱਖ। ਪੁਲਿਸ ਦੀ ਤੁਸੀਂ ਨੋ ਜੋਬ ਲੈਣੀ ਹੈ, ਟੀਚਰ ਜੋਬ ਲੈਣੀ ਹੈ, ਦੇਖੋ ਮੈਰਿਟ ਦੇ ਆਧਾਰ 'ਤੇ ਸਭ ਨੂੰ ਜੋਬ ਮਿਲ ਰਹੀ ਹੈ। ਹੁਣ ਕੋਈ ਕਹਿ ਨਹੀਂ ਸਕਦਾ ਵੀ ਸਾਨੂੰ ਨੌਕਰੀ ਲੈਣ ਵਾਸਤੇ, ਸਰਕਾਰੀ ਨੌਕਰੀ ਲੈਣ ਵਾਸਤੇ ਰਿਸ਼ਵਤ ਦੇਣੀ ਪੈਂਦੀ ਹੈ ਜੀ। ਇੱਕ ਬੰਦੇ ਦੇ ਘਰੇ ਬੈਠੇ 50,000, 60,000, 70,000 ਸੈਲਰੀ ਲੱਗ ਜਾਏ ਜੀ, ਅਗਲੇ ਦਾ ਪੂਰਾ ਪਰਿਵਾਰ ਚੱਲ ਜਾਂਦਾ ਇਹਦੇ ਨਾਲ, ਸਾਰੀ ਉਮਰ ਉਹਦੀ ਕੱਟ ਜਾਂਦੀ ਬੜੇ ਆਰਾਮ ਨਾਲ। ਤੁਸੀਂ ਦੇਖੋ ਨਾ ਸਰਕਾਰ ਕਿੰਨੀਆਂ ਨੌਕਰੀਆਂ ਕੱਢ ਰਹੀ ਹੈ, ਕਿਹੜੀ ਸਰਕਾਰ ਨੇ ਇੰਨੀਆਂ ਨੌਕਰੀਆਂ ਕੱਢੀਆਂ? ਮੇਰੇ ਹੁਣ ਤਾਂ ਲੱਖਾਂ ਨੌਕਰੀਆਂ ਵੰਡ ਚੁੱਕੇ, ਅੱਗੇ ਹੋਰ ਪਤਾ ਨਹੀਂ ਲੱਖਾਂ ਕਿੰਨੀਆਂ ਨੌਕਰੀਆਂ ਵੰਡਣੀਆਂ। ਟੀਚਰ ਲੈ ਲਓ ਤੁਸੀਂ, ਪੁਲਿਸ ਲੈ ਲਓ, ਸਰਕਾਰੀ ਡਾਕਟਰ ਲੈ ਲਓ, ਹਰ ਪਾਸੇ ਜੋਬ ਵੰਡ ਰਹੇ ਜੀ। ਸਰਵਿਸ ਫੋਰਸ ਦੇਖ ਲਓ ਤੁਸੀਂ, ਜਿਹੜੇ ਘਰ ਘਰ ਰਾਸ਼ਨ ਵੰਡ ਰਹੇ ਉਹ ਦੇਖ ਲਓ ਤੁਸੀਂ, ਬਹੁਤ ਕੁਝ ਕਰ ਰਹੇ ਜੀ।
ਜੇ ਕਰ ਰਿਹਾ ਤੇ ਮੁੱਦੇ ਦੇਖੋ ਸਾਰਾ ਕੁਝ ਕਲੀਅਰ ਹੋ ਰਿਹਾ। ਹਾਂਜੀ ਹਾਂਜੀ।
ਸੋ ਸਾਡੇ ਨਾਲ ਵਕੀਲ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਕੀਲ ਸਾਹਿਬ, 2 ਸਾਲ ਦੀ ਇਸ ਕਾਰਗੁਜ਼ਾਰੀ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ, ਸਰਕਾਰ 2 ਸਾਲ ਪਹਿਲਾਂ ਜਦੋਂ ਆਪਣੀ ਚੋਣ ਮੈਦਾਨ 'ਚ ਉਤਰੀ ਸੀ ਜਿਹੜੀਆਂ ਚੀਜ਼ਾਂ ਲੈ ਕੇ, 2 ਸਾਲਾਂ ਦੇ ਵਿੱਚ ਉਹਨਾਂ ਨੇ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਗਰੰਟੀਜ਼ ਨੂੰ ਪੂਰਾ ਕਰਤਾ। ਉਹਨਾਂ ਦਾ ਜਿਹੜਾ ਮੇਨ ਮੋਟਿਵ ਸੀਗਾ ਹੈਲਥ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਉਹਨਾਂ ਨੇ ਉਹਦੇ ਬਾਖੂਬੀ ਕੰਮ ਕੀਤਾ। ਮੁਹੱਲਾ ਕਲੀਨਿਕ ਬਣਾਏ। ਅੱਜ ਪੰਜਾਬ ਦੇ ਵਿੱਚ ਕਿੰਨੇ ਮੁਹੱਲਾ ਕਲੀਨਿਕ ਨੇ ਜਿੱਥੋਂ ਟੈਸਟ ਫ੍ਰੀ ਹੁੰਦੇ ਨੇ, ਮੈਡੀਸਿਨਸ ਫ੍ਰੀ ਮਿਲਦੀਆਂ ਨੇ, ਇਲਾਜ ਕਾਫੀ ਵਧੀਆ ਤਰੀਕੇ ਨਾਲ ਹੁੰਦਾ ਉੱਥੇ। ਫਿਰ ਬੱਚਿਆਂ ਲਈ ਸਕੂਲ ਆਫ ਐਮੀਨੈਂਸ ਬਣਾਏ ਉਹਨਾਂ ਨੇ। ਅੱਜ ਸਿੱਖਿਆ ਦਾ ਜਿਹੜਾ ਮਿਆਰ ਹੈ ਪੰਜਾਬ ਸਰਕਾਰ ਨੇ ਇੰਨਾ ਉੱਚਾ ਕਰਤਾ ਹੋਇਆ ਵੀ ਜਿਹੜੇ ਸਰਕਾਰੀ ਸਕੂਲ ਨੇ ਉਹ ਕਨਵੈਂਟ ਸਕੂਲ ਨੂੰ ਵੀ ਪਿੱਛੇ ਛੱਡਦੇ ਪਏ ਨੇ। ਤੇ ਇੱਕ ਚੀਜ਼ ਮੈਨੂੰ ਹੋਰ ਵਧੀਆ ਲੱਗੀ ਵੀ ਪਹਿਲਾਂ ਕਿਸੇ ਸਰਕਾਰ ਨੇ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਕਰਾਉਣ ਲਈ ਕਿਸੇ ਬੱਚੇ ਨੂੰ ਜਾਂ ਉਹਦੇ ਮਾਪਿਆਂ ਨੂੰ ਕਨਵਿੰਸ ਨਹੀਂ ਕੀਤਾ ਹੈਗਾ ਵੀ ਸਾਡੇ ਸਰਕਾਰੀ ਸਕੂਲ ਇੱਦਾਂ ਦੇ ਨੇ, ਕਿਉਂਕਿ ਖਸਤਾ ਹਾਲਤ ਦੇ ਸੀਗੇ, ਕੋਈ ਪੜ੍ਹਾਉਣਾ ਨਹੀਂ ਸੀ ਚਾਹੁੰਦਾ। ਅੱਜ ਸਰਕਾਰ ਨੇ ਸਕੂਲ ਬਣਾਏ, ਸਕੂਲਾਂ ਦਾ ਪ੍ਰਚਾਰ ਕਰਦੇ ਪਏ ਨੇ, ਲੋਕਾਂ ਨੂੰ ਦੱਸਦੇ ਪਏ ਨੇ ਵੀ ਆ ਕੇ ਸਾਡੇ ਸਕੂਲਸ ਦੇ ਵਿੱਚ ਆਪਣੇ ਬੱਚੇ ਪੜ੍ਹਾਓ ਤਾਂ ਜੋ ਉਹ ਸਰਕਾਰੀ ਸਕੂਲ 'ਚ ਪੜ੍ਹ ਕੇ ਸਰਕਾਰੀ ਸਕੂਲਾਂ ਦਾ ਵੀ ਮਿਆਰ ਹੋਰ ਉੱਚਾ ਕਰਨ ਤੇ ਤੁਹਾਡਾ ਤੇ ਪੰਜਾਬ ਦਾ ਵੀ ਨਾਂ ਉੱਚਾ ਕਰਨ। ਤੇ ਇਸ ਤੋਂ ਇਲਾਵਾ ਹੋਰ ਵੀ ਬੜੇ ਕੰਮ ਨੇ। ਅੱਜ ਅਸੀਂ ਵਪਾਰੀਆਂ ਦੇ ਇੱਥੇ ਗੜ੍ਹ 'ਚ ਖੜ੍ਹੇ ਹਾਂ, ਫੀਲਡਗੰਜ, ਇੱਥੇ ਸਾਰੀਆਂ ਦੁਕਾਨਾਂ ਨੇ, ਤਰ੍ਹਾਂ ਤਰ੍ਹਾਂ ਦੇ ਬਾਜ਼ਾਰ ਨੇ। ਇਹਨਾਂ ਨੂੰ ਵੀ ਸਰਕਾਰ ਨੇ ਹਮੇਸ਼ਾ ਜਿਹੜਾ ਅਪ ਲੈਵਲ ਤੇ ਰੱਖਿਆ, ਸਰਕਾਰ ਮਿਲਣੀਆਂ ਕਰਾਈਆਂ, ਉੱਥੇ ਆਫੀਸਰਸ ਬੁਲਾਏ, ਮੌਕੇ ਦੇ ਉੱਤੇ ਇਹਨਾਂ ਦੇ ਕੰਮ ਕਰਾਏ। ਸੋ ਜੇ ਆਪਾਂ ਸਰਕਾਰ ਦੇ ਇਸ ਕੰਮ ਨੂੰ ਕਰੀਏ ਤੇ ਨਾਲ ਨਾਲ ਇਹਨਾਂ ਨੇ ਇਹਨਾਂ ਦੀ ਸਿਹਤ ਦਾ ਵੀ ਦੇਖਿਆ, ਕਿਉਂਕਿ ਸਰਕਾਰ ਨੇ 2 ਕਰੋੜ ਤੱਕ ਦਾ ਬੀਮਾ ਜਿਹੜਾ ਹੈਗਾ, ਜਿਹਦੀ ਟਰਨਓਵਰ ਉਹਨੂੰ 5 ਲੱਖ ਦਾ ਫ੍ਰੀ ਜਿਹੜਾ ਮੁਹੱਈਆ ਕਰਾਉਣ ਦਾ ਜਿਹੜਾ ਫੈਸਲਾ ਅਖੀਰਲੀ ਜਿਹੜੀ ਸਰਕਾਰ ਵਪਾਰ ਮਿਲਣੀ ਹੋਈ ਉਹਦੇ ਵਿੱਚ ਲਿਆ ਹੈਗਾ। ਸੋ ਬਹੁਤ ਸਾਰੇ ਸਰਕਾਰ ਦੇ ਕੰਮ ਨੇ, ਜੇ ਆਪਾਂ ਗਿਣਾਉਣ ਲੱਗੀਏ ਤਾਂ ਬਹੁਤ ਦੇਰ ਲੱਗ ਜੂਗੀ ਤੇ ਸਾਰਿਆਂ ਨੂੰ ਸਾਨੂੰ ਪਤਾ ਹੈ, ਅਸੀਂ ਰੋਜ਼ ਦੇਖਦੇ ਹਾਂ। ਜੇ ਆਪਾਂ ਗੱਲ ਕਰੀਏ ਮੀਡੀਅਮ ਸਕੇਲ, ਮੀਡੀਅਮ ਆਪਣੀ ਕਲਾਸ ਹੈਗੀ ਹੈ, ਲੋਅਰ ਕਲਾਸ ਹੈਗੀ ਹੈ, ਅਪਰ ਕਲਾਸ ਹੈਗੀ, ਉਹਨਾਂ ਨੇ ਕੋਈ ਫਰਕ ਨਹੀਂ ਰੱਖਿਆ ਕਿਸੇ ਨਾਲ। ਸਭ ਤੋਂ ਵਧੀਆ ਗਵਰਨਮੈਂਟ ਦੀ ਜਿਹੜੀ ਹੈਗੀ ਹੈ ਪ੍ਰਾਪਤੀ ਇਹ ਹੈ, ਬਿਜਲੀ ਸਾਰਿਆਂ ਨੂੰ ਉਹਨਾਂ ਨੇ ਕਹਿਤਾ ਮੁਫਤ ਹੈ, ਤੁਹਾਨੂੰ 600 ਯੂਨਿਟ ਜਿਹੜੀ 2 ਮਹੀਨੇ ਦੀ ਮੁਫਤ ਦੇਤੀ ਹੈ। ਸੋ ਉਹਨਾਂ ਨੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ, ਗਰੀਬ ਹੋਵੇ ਅਮੀਰ ਹੋਵੇ, ਤਾਂ ਜੋ ਸਾਰਿਆਂ ਦੀ ਜਿਹੜੀ ਹੈਗੀ ਹੈ ਭਲਾਈ ਤੇ ਪੰਜਾਬ ਦਾ ਜਿਹੜਾ ਹੈਗਾ ਹੋਰ ਉੱਚੇ ਜਾ ਸਕੇ।
ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਸ ਚੀਜ਼ ਦਾ ਜੋ ਇੰਨਾ ਕੁਛ ਜੋ ਸਰਕਾਰ ਦੇ ਰਹੀ ਪਈ ਹੈ, ਉਸ ਦਾ ਬੈਨੀਫਿਟ ਮਿਲੇਗਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ 'ਚ?
ਬਿਲਕੁਲ ਜੀ, ਬਿਲਕੁਲ ਮਿਲੇਗਾ ਬੈਨੀਫਿਟ, ਕਿਉਂਕਿ ਇਹ ਜਿਹੜੀਆਂ ਬੈਨੀਫਿਟਸ ਜਿਹੜੇ ਸਰਕਾਰ ਨੇ ਦਿੱਤੇ ਨੇ, ਇਹ ਕੋਈ ਪੋਲੀਟੀਕਲ ਬੈਨੀਫਿਟਸ ਨਹੀਂ ਸੀਗੇ ਵੀ ਹਾਂ ਵੀ ਜਦੋਂ ਅਸੀਂ ਸਰਕਾਰ ਦੁਬਾਰਾ ਬਣਾਵਾਂਗੇ ਉਹਦੇ 6 ਮਹੀਨਿਆਂ 'ਚ 5 ਸਾਲਾਂ ਬਾਅਦ ਜਦੋਂ ਅਸੀਂ ਦੁਬਾਰਾ ਚੁਣ ਕੇ ਆਉਣਾ ਉਦੋਂ 6 ਮਹੀਨੇ ਪਹਿਲਾਂ ਅਸੀਂ ਦੇਵਾਂਗੇ, ਜਾਂ ਫਿਰ ਉਹਨਾਂ ਨੇ ਇਹ ਸੋਚਿਆ ਸੀਗਾ ਵੀ ਹੁਣ ਲੋਕ ਸਭਾ ਦੀਆਂ ਚੋਣਾਂ ਆਉਗੀਆਂ ਉਦੋਂ ਦੇਵਾਂਗੇ। ਇਹ ਤਾਂ ਸਰਕਾਰ ਜਦੋਂ ਬਣੀ ਆ ਆਮ ਆਦਮੀ ਪਾਰਟੀ 2022 ਦੇ ਵਿੱਚ, ਇਹ ਉਹਨਾਂ ਨੇ ਉਦੋਂ ਹੀ ਸਾਰਾ ਕੁਝ ਸ਼ੁਰੂ ਕਰਤਾ ਸੀਗਾ ਵੀ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਤੇ ਉਦੋਂ ਹੀ ਸ਼ੁਰੂ ਕਰਕੇ ਉਹਨਾਂ ਨੇ ਪੂਰਾ ਕਰਦੇ ਆਏ ਨੇ। ਹੁਣ ਅੱਗੇ ਵੀ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਪੂਰੀਆਂ ਹੁੰਦੀਆਂ ਜਾਣੀਆਂ ਨੇ, ਕਿਉਂਕਿ ਬਾਕੀ ਜੇ ਆਪਾਂ ਸਰਕਾਰ ਵਪਾਰ ਮਿਲਣੀ ਦੀ ਗੱਲ ਕਰੀਏ, ਅੱਗੇ ਕੀ ਹੁੰਦਾ ਸੀਗਾ, ਸਰਕਾਰ ਜਿਹੜੀ ਸੀ ਵਪਾਰੀਆਂ ਨਾਲ ਪੋਲੀਟੀਕਲ ਮੀਟਿੰਗਸ ਕਰਦੀਆਂ ਹੁੰਦੀਆਂ ਸੀਗੀਆਂ, ਕੁਝ ਥੋੜ੍ਹੇ ਜਿਹੇ ਲੋਕਾਂ ਨੂੰ ਬੁਲਾ ਲਿਆ, ਅੰਦਰ ਬਹਿ ਕੇ ਮੀਟਿੰਗ ਕਰ ਲਈ, ਕਿਸੇ ਦਾ ਕੰਮ ਹੋਇਆ ਨਹੀਂ ਹੋਇਆ ਜਾਂ ਵੱਡੇ ਕਿਸੇ ਇੰਡਸਟਰੀਲਿਸਟ ਦਾ ਹੋ ਗਿਆ। ਤੁਸੀਂ ਇਹ ਸਰਕਾਰ ਦੀ ਦੇਖੋ ਕਿੰਨੀ ਵਧੀਆ ਚੀਜ਼ ਹੈ, ਇਹਨਾਂ ਨੇ ਇੱਕ ਜਨਰਲ ਪਬਲਿਕ ਦੇ ਵਿੱਚ ਅਨਾਉਂਸਮੈਂਟ ਕੀਤੀ ਵੀ ਸਰਕਾਰ ਨੇ ਵਪਾਰ ਮਿਲਣੀ ਕਰਨੀ ਹੈ, ਜਿਹੜੇ ਵੀ ਇੰਡਸਟਰੀਲਿਸਟ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਉਹ ਸਾਡੇ ਕੋਲੇ ਆਓ, ਅਸੀਂ ਆਫੀਸਰਸ ਲੈ ਕੇ ਆਵਾਂਗੇ, ਤੁਹਾਡਾ ਮੌਕੇ ਦੇ ਉੱਤੇ ਨਿਪਟਾਰਾ ਕਰਾਂਗੇ। ਤੇ ਹੋਇਆ ਵੀ ਹੈ ਨਿਪਟਾਰਾ।
ਇਹ ਅਸੀਂ ਦੇਖਦੇ ਵੀ ਹਾਂ।
ਸੋ ਸਭ ਤੋਂ ਵੱਡਾ ਇੱਕ ਮੁੱਦਾ ਹੁੰਦਾ ਭ੍ਰਸ਼ਟਾਚਾਰ ਦਾ ਮੁੱਦਾ। ਸਰਕਾਰ ਦੇ ਵਿੱਚ ਤੁਸੀਂ ਭ੍ਰਸ਼ਟਾਚਾਰ ਕੀ ਦੇਖਦੇ ਹੋ ਕਿ ਫਰਕ ਪਿਆ ਵਾ ਲੋਕਾਂ ਦੇ ਵਿੱਚ, ਕੀ ਜਾਗਰੂਕਤਾ ਜਾਂ ਜੋ ਇੱਕ ਚੇਂਜ ਹੈ, ਉਹ ਤੁਹਾਨੂੰ ਲੱਗਦਾ ਫਰਕ ਕੁਝ?
ਬਿਲਕੁਲ ਜੀ, ਭ੍ਰਸ਼ਟਾਚਾਰ ਦੇ ਵਿੱਚ ਵੀ ਬਹੁਤ ਫਰਕ ਆਇਆ, ਕਿਉਂਕਿ ਦੇਖੋ, ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਇੰਨੇ ਸਾਲ ਰਹੀਆਂ ਨੇ, ਉਹਨਾਂ ਦੇ ਜਿਹੜੇ ਨੁਮਾਇੰਦੇ ਸਰਕਾਰਾਂ ਦੇ ਫਿੱਟ ਕੀਤੇ ਹੋਏ ਸੀ ਉੱਥੇ। ਹੁਣ ਤਾਂ ਜਿਹੜੀਆਂ ਨੌਕਰੀਆਂ ਮਿਲਦੀਆਂ ਪਈਆਂ ਨੇ, ਮੈਰਿਟ ਦੇ ਬੇਸ ਤੇ ਮਿਲਦੀਆਂ ਪਈਆਂ ਨੇ, ਉਹਨਾਂ ਨੂੰ ਫ੍ਰੀ ਖਾਤੇ ਮਿਲਦੀਆਂ ਪਈਆਂ ਨੇ। ਉਹਨਾਂ ਦਾ ਜਿਹੜਾ ਮਨੋਬਲ ਹੈ, ਉਹ ਕਹਿੰਦਾ ਵੀ ਅਸੀਂ ਜਾ ਕੇ ਲੋਕਾਂ ਦੀ ਸੇਵਾ ਕਰਨੀ ਹੈ। ਉਹ ਜਿਹੜੀ ਨਵੀਂ ਅਪਾਇੰਟਮੈਂਟ ਉਹ ਬਹੁਤ ਵਧੀਆ ਹੋ ਰਹੀ ਹੈ, ਪਰ ਜਿਹੜੇ ਪੁਰਾਣੇ ਬੈਠੇ ਨੇ ਉਹਨਾਂ ਨੂੰ ਸੁਧਾਰਨ 'ਚ ਥੋੜਾ ਟਾਈਮ ਲੱਗੂਗਾ। ਪਰ ਅਸੀਂ ਜਿਹੜੀ ਸਰਕਾਰ ਹੈਗੀ, ਉਹਨਾਂ ਨੇ ਜਿਹੜੇ ਹੈਗੇ ਨੇ ਆਪਣੇ ਟੋਲ ਫ੍ਰੀ ਨੰਬਰਸ ਨੇ ਜਿਹੜੇ ਭ੍ਰਿਸ਼ਟਾਚਾਰ ਦੇ, ਜੇ ਕੋਈ ਕਰਦਾ ਹੈ ਤਾਂ ਸਾਨੂੰ ਦੱਸੋ, ਉਹਨਾਂ ਨੇ ਦਿੱਤੇ ਹੋਏ ਨੇ, ਪਬਲਿਸ਼ ਵੀ ਕੀਤੇ ਹੋਏ ਨੇ, ਲੋਕਾਂ ਨੂੰ ਵੀ ਦੱਸਿਆ ਹੋਇਆ ਵੀ ਉਹਦੇ ਤੇ ਸਾਨੂੰ ਵੀਡੀਓਜ਼ ਭੇਜੋ, ਟੈਕਸਟ ਕਰੋ ਜਾਂ ਮੈਸੇजेस ਭੇਜੋ, ਤਾਂ ਜੋ ਸਾਨੂੰ ਪਤਾ ਲੱਗੇ ਵੀ ਕੌਣ ਕਰ ਰਿਹਾ। ਜੇ ਉਹਨਾਂ ਨੂੰ ਅਸੀਂ ਦੱਸਾਂਗੇ ਕੌਣ ਕਰ ਰਿਹਾ ਤਾਂ ਡੈਫੀਨੇਟਲੀ ਉਹਦੇ ਤੇ ਐਕਸ਼ਨ ਹੁੰਦਾ ਪਿਆ ਹੈਗਾ। ਕਿੰਨੇ ਜਿਹੜੇ ਹੈਗੇ ਨੇ ਭ੍ਰਸ਼ਟਾਚਾਰੀ ਜਿਹੜੇ ਹੈਗੇ ਨੇ ਡਿਪਾਰਟਮੈਂਟ ਦੇ ਮੁਲਾਜ਼ਮ, ਉਹ ਕਿੰਨਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ, ਕਿੰਨਿਆਂ ਨੂੰ ਬਰਖਾਸਤ ਕੀਤਾ ਗਿਆ। ਸੋ ਸਰਕਾਰ ਭ੍ਰਸ਼ਟਾਚਾਰ ਨੂੰ ਵੀ ਲੈ ਕੇ ਬਹੁਤ ਸੀਰੀਅਸ ਹੈ, ਖਤਮ ਕਰ ਰਹੀ ਹੈ, ਬਹੁਤ ਜਲਦੀ ਹੋ ਰਹੇ ਨੇ ਖਤਮ।
ਸੋ ਗੱਲਬਾਤ ਕਰਦੇ ਆ ਕਿ ਹੋਰ ਵੀ ਇੱਥੇ ਸਾਥੀ ਜੋ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਸਰ, 2 ਸਾਲ ਦੀ ਕਾਰਗੁਜ਼ਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ 2 ਸਾਲ ਪੂਰੇ ਹੋਏ ਨੇ ਪੰਜਾਬ ਦੇ ਵਿੱਚ?
ਬਿਹਤਰ ਨੇ, ਵੈਸੇ ਤਾਂ ਬਹੁਤ ਵਧੀਆ ਚੱਲ ਰਿਹਾ 2 ਸਾਲਾਂ ਤੋਂ। ਕੁਛ ਕੁਛ ਕਮੀਆਂ ਵੀ ਨੇ, ਕੁਛ ਸਹੀ ਵੀ ਹੈ, ਕਿਉਂਕਿ ਸਰਕਾਰ ਜਦੋਂ ਚਲਾਉਂਦੀ ਆ ਸਰਕਾਰ, ਉਹਦੇ ਵਿੱਚ ਕਮੀਆਂ ਵੀ ਆਉਂਦੀਆਂ, ਉਹਦੇ 'ਚ ਅੱਛਾਈਆਂ ਵੀ ਆਉਂਦੀਆਂ। ਜਿਹਨੂੰ ਅੱਛਾ ਲੱਗਦਾ ਉਹ ਅੱਛਾ ਕਹਿ ਦਿੰਦਾ, ਜਿਹਨੂੰ ਮਾੜਾ ਲੱਗਦਾ ਉਹ ਮਾੜਾ ਕਹਿ ਦਿੰਦਾ। ਲੇਕਿਨ ਫਿਰ ਵੀ ਬਹੁਤ ਵਧੀਆ ਚੱਲ ਰਿਹਾ ਜਿੰਨਾ ਵੀ ਚੱਲ ਰਿਹਾ, ਕਿ ਜਿੱਦਾਂ ਕਿ ਕਾਰੋਬਾਰ ਹੈ। ਤੇ ਗਲਤ ਇਹ ਹੋ ਰਿਹਾ ਕਿ ਜਿਹੜਾ ਜਿਹੜਾ ਸੀਗਾ ਲੁੱਟਾਂ ਖੋਹਾਂ ਦਾ ਕੰਮ, ਉਹ ਹਾਲੇ ਤੱਕ ਨਹੀਂ ਬੰਦ ਹੋਇਆ। ਗੁੰਡਾਗਰਦੀ ਇਹ ਉਹ ਕਾਫੀ, ਯਾਨੀ ਆਪਣੇ ਸਾਰੇ ਪੰਜਾਬ ਦੇ ਵਿੱਚ ਹੀ ਚੱਲ ਰਿਹਾ ਜ਼ਿਆਦਾਤਰ, ਬਹੁਤ ਜ਼ਿਆਦਾ ਚੱਲ ਰਿਹਾ। ਤੇ ਸਰਕਾਰ ਇਹਨੂੰ ਹਾਲੇ ਨੱਥ ਨਹੀਂ ਪਾ ਸਕੀ। ਜਿੱਦਾਂ ਕਿ ਸਨੈਚਰ ਬਹੁਤ ਘੁੰਮਦੇ ਆ ਭੀੜ ਭੜਾਕੇ ਦੇ ਵਿੱਚ, ਚੈਨੀਆਂ ਲਾਹ ਲੈਣੀਆਂ ਜਾਂ ਫਿਰ ਇਹ ਤੇ ਇਹਦੇ ਤੇ ਥੋੜ੍ਹੀ ਕਾਰਗੁਜ਼ਾਰੀ ਕਰਨੀ ਚਾਹੀਦੀ ਹੈ ਉਹਨਾਂ ਨੂੰ, ਕੰਮ ਦੇਖਣਾ ਚਾਹੀਦਾ ਸਰਕਾਰ ਨੂੰ ਤੇ ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ।
ਜੇ ਡਿਫਰੈਂਸ ਦੀ ਗੱਲ ਕਰੀਏ ਕਿ ਪਿਛਲੀਆਂ ਜੋ ਸਰਕਾਰਾਂ ਸੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਹਿਲੀ ਵਾਰ ਪੰਜਾਬ ਦੇ ਵਿੱਚ ਇੱਕ ਨਵੀਂ ਜੋ ਸਰਕਾਰ, ਇੱਕ ਨਵੀਂ ਪਾਰਟੀ ਨੂੰ ਮੌਕਾ ਦਿੱਤਾ ਗਿਆ, ਸੋ ਡਿਫਰੈਂਸ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਪੁਰਾਣੀਆਂ ਔਰ ਇੱਕ ਨਵੀਂ ਪਾਰਟੀ ਦੇ ਵਿੱਚ ਕੀ ਡਿਫਰੈਂਸ ਤੁਹਾਨੂੰ ਦੇਖਣ ਨੂੰ ਮਿਲਿਆ?
ਨਹੀਂ, ਡਿਫਰੈਂਸ ਤਾਂ ਬਹੁਤ ਹੈਗਾ। ਬਹੁਤ ਅੱਛੇ ਕੰਮ ਕੀਤੇ ਇਹਨਾਂ ਨੇ ਆ ਕੇ। ਹਰ ਜਿੱਥੇ ਵੀ ਦੇਖ ਲਈਏ, ਹਰ ਐਂਗਲ ਤੇ ਦੇਖ ਲਈਏ ਆਪਾਂ, ਟਰਾਂਸਪੋਰਟ ਚਲ ਜਾਈਏ, ਪਟਵਾਰੀਆਂ ਵੱਲ ਚਲੇ ਜਾਈਏ ਜਾਂ ਆਪਣੇ ਕਾਰੋਬਾਰ 'ਚ ਦੇਖ ਲਈਏ, ਬਦਲਾਅ ਤਾਂ ਬਹੁਤ ਆਇਆ, ਬਹੁਤ ਅੱਛਾ ਵਾ। ਲੇਕਿਨ ਕੁਝ ਦੋ ਚਾਰ ਕਮੀਆਂ ਉਹ ਹੁੰਦੀਆਂ ਹੀ ਨੇ, ਉਹ ਹਰ ਸਰਕਾਰਾਂ 'ਚ ਵੀ ਹੁੰਦੀਆਂ, ਇਹਨਾਂ 'ਚ ਵੀ। ਸਾਨੂੰ ਆਸ ਸੀ ਵੀ ਇਹ ਸਰਕਾਰਾਂ ਨੱਥ ਪਾ ਲੈਣਗੀਆਂ। ਹਾਲੇ ਨਸ਼ੇ ਨੂੰ ਕਾਫੀ ਨੱਥ ਪੈ ਗਈ ਹੈ, ਚਿੱਟੇ ਦੇ ਕੰਮ ਨੂੰ ਬਹੁਤ ਨੱਥ ਪਈ ਹੈ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਪਰ ਥੋੜ੍ਹਾ ਜਿਹਾ ਦੋ ਚਾਰ ਕੰਮ ਹੈਗੇ ਨੇ ਇੱਦਾਂ ਦੇ ਜਿਹੜੇ ਸਰਕਾਰ ਨੂੰ ਹੋਰ ਥੋੜ੍ਹੀ ਜਿਹੀ ਤੇਜ਼ੀ ਲਿਆਉਣੀ ਚਾਹੀਦੀ ਹੈ।
ਸੋ ਇਹ ਸਾਡੇ ਨਾਲ ਜੋ ਗੱਲਬਾਤ ਕੀਤੀ, ਜੋ ਰਿਵਿਊਜ਼ ਕਹੀਏ ਆਪਾਂ ਜੋ ਦੇਖੇ ਨੇ, ਗੱਲਬਾਤ ਕਰਕੇ ਤਾਂ ਪਤਾ ਚੱਲਦਾ ਹੈ ਕਿ ਜੋ ਸਰਕਾਰ ਦੇ ਜੋ 2 ਸਾਲ ਦੀ ਕਾਰਗੁਜ਼ਾਰੀ ਹੈ, ਉਸ ਤੋਂ ਲੋਕ ਕਿਤੇ ਨਾ ਕਿਤੇ ਖੁਸ਼ ਨੇ। ਵਿੱਚ ਕੁਛ ਨਾ ਕੁਛ ਜੋ ਪੋਜ਼ੀਟਿਵ ਅਤੇ ਨੈਗੇਟਿਵ ਦੋਨੋਂ ਪਹਿਲੂ ਸਰਕਾਰ ਦੇ ਲੋਕਾਂ ਦੁਆਰਾ ਕਹਿਣਾ ਹੈ ਕਿ ਜੋ ਫਿਲਹਾਲ ਜੋ ਕ੍ਰਾਈਮ ਹੈ, ਕ੍ਰਾਈਮ ਦੇ ਵਿੱਚ ਹਲੇ ਨੱਥ ਪਾਉਣ ਦੇ ਵਿੱਚ ਸਰਕਾਰ ਥੋੜ੍ਹੀ ਪਿੱਛੇ ਹੈ, ਪਰ ਹੋਰ ਜੇ ਗੱਲਾਂ ਦੇਖੀਏ ਤਾਂ ਸਰਕਾਰ ਦੇ ਬਾਕੀ ਕੰਮਾਂ ਤੋਂ ਲਗਭਗ ਸਾਰੇ ਹੀ ਲੋਕ, ਵਪਾਰੀ ਹੋਣ ਜਾਂ ਵਕੀਲ ਹੋਣ ਜਾਂ ਹੋਰ ਭਾਈਚਾਰੇ ਸਾਂਝ ਦੇ ਵਿੱਚ ਗੱਲਬਾਤ ਕਰੀਏ ਤੇ ਸਾਰੇ ਹੀ ਲੋਕ ਇਸ ਵਕਤ ਸਰਕਾਰ ਤੋਂ ਖੁਸ਼ ਨੇ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।